ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੋਟਰਸਾਈਕਲ ਦਿਖਾਉਣ ਜਾ ਰਹੇ ਹਾਂ, ਇੱਕ ਬਾਈਕ ਦਿਖਾਉਣੀ ਹੈ ਦੋਸਤੋ, ਬਿਲਕੁਲ ਵਿਕਰੀ ਦੇ ਲਈ ਅਵੇਲੇਬਲ ਆ। ਕੋਈ ਵੀਰ ਚਾਹਵਾਨ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਜਿਸ ਪਿੰਡ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ। ਪਰਮਿੰਦਰ ਸਿੰਘ ਬਾਈ ਓਨਰ ਆ। ਪਰਮਿੰਦਰ ਸਿੰਘ ਬਾਈ ਦੇ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਚੱਲਦੇ ਪਏ ਆ। ਤੇ ਯਾਮੇ ਦਾ ਜਿਹੜਾ ਦੋਸਤੋ ਇਹ ਬਾਈਕ ਆ R15, ਤੇ ਜਿਸ ਵੀ ਸ਼ੌਕੀਨ ਵੀਰ ਨੇ ਖਰੀਦਣਾ ਹੋਵੇ ਤਾਂ ਜ਼ਰੂਰ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਫ਼ ਬਹੁਤ ਜ਼ਿਆਦਾ ਦੋਸਤੋ, ਕਿਉਂਕਿ 13 ਤਰੀਕ 6ਵਾਂ ਮਹੀਨਾ ਦੋਸਤੋ 2015 model ਹੈਗਾ ਤੇ ਬਿਲਕੁਲ ਵਿਦਆਊਟ ਸਕ੍ਰੈਚ ਹੈਗਾ, ਠੀਕ ਆ, ਕਿਸੇ ਤਰ੍ਹਾਂ ਦਾ ਕੋਈ ਸਕ੍ਰੈਚ ਨਹੀਂ। ਬਾਕੀ ਜਿਹੜਾ ਦੋਸਤੋ ਆਪਾਂ ਵੇਖ ਸਕਦੇ ਹਾਂ ਵੀ ਚੱਲਿਆ ਮੋਟਰਸਾਈਕਲ ਇਹ 25,000 ਕੋਈ ਸਮਥਿੰਗ ਜਿਹੜਾ ਦੋਸਤੋ 25,921 ਕਿਲੋਮੀਟਰ ਰਨ ਹੋਇਆ ਤੇ ਬਿਲਕੁਲ ਸਾਫ਼ ਆ ਪੂਰਾ, ਠੀਕ ਆ। ਕੋਈ ਵੀਰ ਚਲਾ ਕੇ ਦੇਖ ਸਕਦਾ। ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਆਪਾਂ ਵੀਡੀਓ ਦੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਜੈਨੂਅਨ ਹੀ ਚੱਲਿਆ ਹੈਗਾ ਦੋਸਤੋ, ਬਹੁਤਾ ਟਾਈਮ ਜਿਹੜਾ ਖੜਾ ਰਿਹਾ, ਕਿਉਂਕਿ ਬਾਈ ਪਰਮਿੰਦਰ ਸਿੰਘ ਸੰਧੂ ਹੋਰਾਂ ਦੀ ਫੈਮਿਲੀ ਜਿਹੜੀ ਹੈਗੀ ਆ ਉਹ ਬਾਹਰ ਫੋਰਨ ਦੇ ਵਿੱਚ ਆ, ਤੇ ਵੀਰਾਂ ਨੇ ਉਹਨਾਂ ਦੇ ਲੜਕੇ ਨੇ ਜਿਹੜਾ ਦੋਸਤੋ ਇੱਕ ਬਾਈਕ ਜਿਹੜਾ ਹੈ ਪਰਚੇਜ਼ ਕੀਤਾ ਸੀਗਾ। ਮੋਗਾ ਨੰਬਰ ਹੈ PB 29 U 8729 ਜਿਹੜਾ ਦੋਸਤੋ ਇਹ ਨੰਬਰ ਆ। ਬਾਕੀ ਟਾਇਰ ਟੱਪਾ ਜਿਹੜਾ ਦੋਸਤੋ ਬਿਲਕੁਲ ਓਰੀਜਨਲ ਆ ਤੇ ਨਾਲ ਦਾ ਟਾਇਰ ਟੱਪਾ ਤੇ ਡਿਸਕ ਬ੍ਰੇਕ ਆ ਦੋਸਤੋ। ਓਵਰਆਲ ਤੁਸੀਂ ਜਿਹੜੀ ਕੰਡੀਸ਼ਨ ਹੈਗੀ ਆ ਉਹ ਦੇਖ ਸਕਦੇ ਹੋ, ਵਿਦਆਊਟ ਸਕ੍ਰੈਚ ਹੈਗਾ, ਠੀਕ ਹੈ ਜੀ, ਸਕ੍ਰੈਚਲੈਸ ਆ ਤੇ ਬਿਲਕੁਲ ਚੰਗੀ ਸਾਂਭ ਸੰਭਾਲ ਜਿਹੜੀ ਦੋਸਤੋ ਵਿੱਚ ਰਿਹਾ ਹੈਗਾ ਇਹ ਬਾਈਕ। ਯਾਮਾ ਕੰਪਨੀ ਦਾ ਜਿਹੜਾ ਦੋਸਤੋ Yamaha R15, ਇੱਕ ਵਾਰੀ ਮੈਂ ਫੇਰ ਜਿਹੜਾ ਕਨਫਰਮ ਕਰਾ ਦਿੰਦਾ। ਬਾਕੀ MRF ਦੇ ਜਿਹੜੇ ਟਾਇਰ ਆ ਦੋਸਤੋ ਦੋਨੋਂ ਜੋੜੀ ਆ, ਉਹ ਬਿਲਕੁਲ ਨਾਲ ਦੀ ਆ, ਕਿਉਂਕਿ ਰਨ ਹਜੇ 25,000 ਹੋਇਆ। ਤੇ ਰੇਟ ਭਾਅ ਪੜਤਾ ਜਿਹੜਾ ਦੋਸਤੋ 60,000 ਇਹਦੀ ਡਿਮਾਂਡ ਕੀਤੀ ਗਈ ਸੀਗੀ। ਸੋ ਮਾਰਕੀਟ ਦੇ ਹਿਸਾਬ ਨਾਲ ਵੀ ਤੁਸੀਂ ਰੇਟ ਲਗਾ ਸਕਦੇ ਹੋ, ਬਾਕੀ ਮਾਰਕੀਟ ਦੇ ਵਿੱਚੋਂ ਪਤਾ ਕਰ ਸਕਦੇ ਹੋ ਵੀ ਕੀ ਰੇਟ ਭਾਅ ਪੜਤਾ ਜਿਹੜਾ ਦੋਸਤੋ ਇਸ ਬਾਈਕ ਦਾ ਚੱਲ ਰਿਹਾ। ਸੋ ਉਸ ਦੇ ਅਕੋਰਡਿੰਗ ਤੁਸੀਂ ਜਿਹੜਾ ਮੁੱਲ ਲਗਾ ਸਕਦੇ ਹੋ। ਬਾਕੀ ਸਾਂਭਿਆ ਪੂਰਾ ਹੈਗਾ, ਠੀਕ ਆ, ਇੱਕ ਹੱਥ ਚੱਲਿਆ ਤੇ ਬਾਕੀ ਤੁਸੀਂ ਵੇਖ ਸਕਦੇ ਹੋ ਕਿਸੇ ਤਰ੍ਹਾਂ ਦਾ ਕੋਈ ਡੈਂਟ, ਕਿਸੇ ਤਰ੍ਹਾਂ ਦਾ ਅਨਦਰ ਪੇਂਟ ਪੂੰਟ ਹੈ ਨਹੀਂਗਾ ਬਾਈਕ 'ਚ, ਤੇ ਵਧੀਆ ਵੈਲ ਕੰਡੀਸ਼ਨ ਆ, ਠੀਕ ਹੈ ਜੀ, ਕੰਡੀਸ਼ਨ ਵੈਲ ਆ। ਸੋ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਬਾਕੀ ਆਹ ਤੁਸੀਂ ਥੋੜ੍ਹਾ ਜਿਹਾ ਇੱਕ ਟ੍ਰੇਲਰ ਦੇਖ ਸਕਦੇ ਹੋ ਬਾਈਕ ਚੱਲਦਾ, ਤੇ ਇਸ ਤੋਂ ਬਾਅਦ ਤੁਸੀਂ ਜਿਹੜੀ ਕਾਲ ਕਰ ਸਕਦੇ ਦੋਸਤੋ। ਬਾਕੀ ਆਪਣਾ ਚਲਾ ਕੇ ਦੇਖੋ, ਘਰ ਵਿਜ਼ਿਟ ਕਰਕੇ ਪਹੁੰਚ ਕੇ ਤਸੱਲੀ ਦੇ ਨਾਲ, ਠੀਕ ਆ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੰਨਾ ਸੀਗਾ। ਜ਼ਰੂਰ ਜਿਹੜੇ ਵੀਰ ਨੇ ਅੱਗੇ ਖਰੀਦਣਾ ਹੈ, ਤੁਸੀਂ ਖਰੀਦ ਸਕਦੇ ਹੋ। ਸਰਦਾਰ ਪਰਮਿੰਦਰ ਸਿੰਘ ਹੋਰਾਂ ਦੇ ਨਾਲ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸੋ ਕਾਪੀ ਜਿਹੜੀ ਹੈਗੀ ਦੋਸਤੋ ਆਰਸੀ ਆ, ਬਿਲਕੁਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਲਾਸਟ ਦੇ ਵਿੱਚ ਵੇਖਣ ਦੇ ਵਿੱਚ ਮਿਲ ਜੇਗੀ। ਸੋ ਕਾਪੀ ਵਗੈਰਾ ਤੁਸੀਂ ਕਨਫਰਮ ਕਰਾ ਸਕਦੇ ਹੋ। ਕਿਸੇ ਤਰ੍ਹਾਂ ਦਾ ਕੋਈ ਲੋਨ ਨਹੀਂ ਹੈਗਾ ਗਾ, ਕੈਸ਼ ਪਰਚੇਜ ਕੀਤਾ ਸੀਗਾ ਤੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਦੋਸਤੋ ਰਿਕਾਰਡ ਜਿਹੜਾ ਹੈਗਾ ਉਹ ਬਿਲਕੁਲ ਤੁਸੀਂ ਚੈੱਕ ਕਰਨ ਤੋਂ ਬਾਅਦ ਇਹ ਬਾਈਕ ਖਰੀਦ ਸਕਦੇ ਹੋ। ਮਿਹਰਬਾਨੀ ਜੀ।